ਗੁਰਜੀਕਾ ਕਾਲਸਾ ਕਰਾਈ ਵਾਹਿਗੁਰਜ ਜੀ ਕੀ ਪਤੇ ਤਨਾਸਰੀ ਮਹੱਲਾ ਚੌਥਾ ਹਰ ਪੜ ਹਰ ਲਿਖ ਹਰ Jap ਹਰ ਗਾਉ ਹਰ ਪਾਉ ਜਲ ਪਾਰ ਉਤਾਰੀ ਪਦ ਜੁੜੇ ਨਾ ਜ਼ਿਆਦਾ ਰੁਕਣਾ ਵਿਸਰਾਮ ਤੇ ਹੀ ਠੌਂਕਾਂ ਤੇ ਤੇ ਇਸ਼ਾਰੇ ਦੇਨੇ ਨੇ ਹਰ ਪਾੜ ਹਰ ਲੇਖ ਹਰ ਜਾਪ ਹਰ ਗਾਉ ਇਥੇ ਵਿਸਰਾਮ ਹੈ ਹਰ ਇਥੇ ਯਮਕਲਾਦਨੀ ਹੈ ਪੌਜਲ ਪਾਰ ਉਤਾਰੀ ਮਨ ਬਚਨ ਹਿਰਦੈ ਧਾਇ ਹਰ ਹੋਏ ਸੰਤੁਸ਼ਟ ਇਹ ਵੀ ਵਿਸਰਾਮ ਬੜਾ ਮਹਿੰਗਾ ਹੈ ਮਨ ਬਚਨ ਇਥੇ ਥਮਕਲਾਦਨੀ ਹੈ ਹਿਰਦੈ ਧਾਇ ਹਰ ਇਥੇ ਥਮਕ ਹੋਏ ਸੰਤੁਸ਼ਟ ਇਥੇ ਵਿਸਰਾਮ ਯਾਨੀ ਜਿਆਦਾ ਸੰਤੁਸ਼ਟ ਤੇ ਰੁਕਣਾ ਹੈ ਮਨ ਬਚਨ ਰਿਦਾਇ ਤੇ ਆਏ ਹਰ ਹੋਏ ਸੰਤੁਸ਼ਟ ਏਵ ਭਾਣ ਹਰ ਨਾਮ ਮੁਰਾਰੀ ਮਨ ਜਪੀਐ ਹਰ ਜਗਦੀਸ਼ ਜਗਦੀਸ਼ ਕਸ ਕੇ ਬੋਲਣਾ ਜਗਦੀਸ਼ ਨਹੀਂ ਕਹਿ ਦੇਣਾ ਮਨ ਤੇ ਵੀ ਸਮ ਮਨ ਜਪ ਮਨ ਜਪੀਐ ਹਰ ਜਗਦੀਸ਼ ਮਨ ਜਪੀਐ ਹਰ ਜਗਦੀਸ਼ ਮੇਲੇ ਸੰਗਤ ਸਾਧੂ ਮੀਤ ਸਾਧੂ ਪਦ ਤੇ ਵਿਸਰਾਮ ਹੈ ਮੇਲੇ ਸੰਗਤ ਸਾਧੂ ਸਤ ਮਨ ਜਪੀਆ ਹਰ ਜਗਦੀਸ਼ ਮਿਲ ਸੰਗਤ ਸਾਧੂ ਮੀਤ ਸਦਾ ਅਨੰਦ ਹੋਵੈ ਦਿਨ ਰਾਤੀ ਹਰ ਕੀਰਤ ਕਰ ਬਨਵਾਰੀ ਰਹਾਉ ਹਰ ਹਰ ਕਰੀ ਦ੍ਰਿਸ਼ਟ ਤਾਭ ਭਇਓ ਮਨ ਉਦਮ ਦੇ ਉਦਮ ਪਾਤ ਦੇ ਵਿਸਰਾਮ ਹਰ ਹਰ ਕਰੀ ਦ੍ਰਿਸ਼ਟ ਇਤਕਮਕ ਤਬ ਪਈਓ ਮਨ ਉਦਮ ਹਰ ਹਰ ਨਾਮ ਜਪਿਓ ਗਤ ਪਈ ਹਮਾਰੀ ਜਾਨ ਨਾਨਕ ਕੀ ਪਾਤ ਰਾਖ ਮੇਰੇ ਸੁਆਮੀ ਹਰ ਆਏ ਪਰਿਓ ਹੈ ਸਰਣ ਤੁਮਾਰੀ ਹਰ ਆਏ ਪਰਿਓ ਹੈ ਸਰਣ ਤੁਮਾਰੀ ਤਨਾਸਰੀ ਮਹੱਲਾ ਚੌਥਾ 84 सिद्ध बुद्ध 33 कोट मौन जान 84 सबचा हर जीव تیرو 나ਉ ਇਹ 84 सिद्ध ਇਹ ਵੀ ਸੰਬੰਧਕ ਪਾਠ ਹੈ बुद्ध ਇਹ ਵਖਰਾ ਬੋਲਣਾ 33 कोट ਇਹ ਵੀ ਸੰਬੰਧਕ ਪਾਠ ਹੈ मौन जान ਇਹ ਵੀ ਸੰਬੰਧਕ ਪਾਠ ਹੈ ਮੋਨ ਜਨ ਨਹੀਂ ਬੋਲਨੇ ਪੋਲੇ ਅੱਖਰ ਬੋਲਨੇ ਹਾ ਮੋਨ ਜਨ ਸਭ ਚਾਹੇ ਹਰ ਜੀਉ ਤੇਰੂ ਨਾਮ ਗੁਰ ਪ੍ਰਸਾਦ ਕੋ ਵਿਰਲਾ ਪਾਵੇ ਜੀਨ ਕੋ ਲਿਲਾਟ ਲਿਖਿਆ ਧੁਰ ਪਾਉ ਜਾਪ ਮਨ ਰਾਮੈ ਨਾਮ ਹਰ ਜਸ ਉਤਮ ਕਾਮ ਜੋ ਗਾਵੇ ਸੁਣੇ ਤੇਰਾ ਜਸ ਸਵਾਮੀ ਹੋ ਤੇਨ ਕਾ ਸਾਧ ਬਲੇ ਹਰ ਜਾਉ ਰਹਾਉ ਸਰਣਾਗਤ ਪ੍ਰਤਪਾਲਕ ਹਰ ਸੁਆਮੀ ਜੋ ਤੁਮ ਦੇਹੁ ਸੂਈ ਖ ਪਾਉ ਦੀਨ ਦਇਾਲ ਕਿਰਪਾ ਕਰ ਦੀਜੈ ਨਾਨਕ ਹਰ ਸਿਮਰਨ ਕਾ ਹੈ ਚਾਉ ਕਾਹ ਇਕੱਠਾ ਨਹੀਂ ਬੋਲਦੇ ਨਾ ਨਾਨਕ ਹਰ ਸਿਮਰਨ ਕਾ ਹੈ ਚਾਉ ਤਨਾਸਰੀ ਮਹੱਲਾ ਚੌਥਾ ਸੇਵਕ ਸਿੱਖ ਪੂਜਣ ਸਭ ਆਵਹਿ ਸਭ ਗਾਵਹਿ ਹਰ ਹਰ ਊਤਮ ਬਾਣੀ ਗਾਵਿਆ ਸੁਣਿਆ ਤਿਨ ਕਾ ਹਰਥਾਏ ਪਾਵੇ ਇਹ ਥੋੜੀ ਜਿਹੀ ਨਾ ਪਿੱਛੇ ਜਿਹੜੀ ਠੰਮਕ ਹੈ ਇਹ ਜ਼ਿਆਦਾ ਸਪਸ਼ਟ ਅੰਝ ਹੋ ਜਾਂਦੀ ਹੈ ਅ ਠੀਕ ਇਸ ਤਰ੍ਹਾਂ ਦੀਨ ਦਿਆਲ ਕਿਰਪਾ ਕਰ ਦੀਜੈ ਨਾਨਕ ਹਰ ਸਿਮਰਨ ਕਾ ਹੈ ਚਾਉ ਹੈ ਇਧਰ ਲਾਣਾ ਮੈਂ ਤੇ ਕਾਹੇ ਬਨਜੂਗਾ ਤਨਾਸਰੀ ਮਹੱਲਾ ਚੌਥਾ ਸੇਵਕ ਸੇਖ ਪੂਜਣ ਸਭ ਆਵੈ ਸਭ ਗਾਵਹਿ ਹਰ ਹਰ ਊਤਮ ਬਾਣੀ ਗਾਵਿਆ ਸੁਣਿਆ ਤਿਨ ਕਾ ਹਰਿ ਥਾਇ ਪਾਵੈ ਜਿਨ ਸਤਗੁਰ ਕੀ ਆਗਿਆ ਸਤ ਸਤ ਕਰ ਮੰਨੀ ਬੋਲਹੁ ਭਾਈ ਹਰ ਕੀਰਤ ਹਰ ਭਵਜਲ ਤੀਰਥ ਪੁਨ ਹੋ ਭਾਈ ਹਰ ਕੀਰਤ ਇਥੇ ਵਿਸਰਾਮ ਹਰ ਭਵਜਲ ਤੀਰਥ ਹਰ ਦਰ ਤਿਨ ਕੀ ਬਾਤ ਹਰ ਦਰ ਤਿਨ ਕੀ ਬਾ ਤਿਨ ਕੀ ਊਤਮ ਬਾਤ ਹੈ ਸੰਤੋ ਹਰ ਕਥਾ ਜਿਨ ਜਣਹੋ ਜਾਨੀ ਰਹਾਓ ਆਪੇ ਗੁਰ ਚੇਲਾ ਹੈ ਆਪੇ ਆਪੇ ਗੁਰ ਚੇਲਾ ਹੈ ਆਪੇ ਆਪੇ ਗੁਰ ਆਪੇ ਹਰ ਪ੍ਰਭ ਚੋਜ ਵਿਡਾਨੀ ਆਪੇ ਹਰ ਪ੍ਰਭ ਚੋਜ ਵਿਡਾਨੀ ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ ਜੀ ਮਿਲਾਏ ਪਾਤ ਤੇ ਠਮਕ ਲਾਦਨੀਏ ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ ਅਵਰ ਸਭ ਤਿਆਗ ਓਹਾ ਹਰ ਪਾਨੀ ਤਨਾਸਰੀ ਮਹੱਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਤੇਨਾ ਸੋ ਐਸਾ ਹਰ ਧਿਆਈਐ ਮੇਰੇ ਜੀ ਅੜੇ ਤਾ ਐਸਾ ਹਰ ਧਿਆਈਐ ਮੇਰੇ ਜੀ ਅੜੇ ਤਾ ਸਰਬ ਸੁਖ ਪਾਵੈ ਮੇਰੇ ਮਨਾ ਜਪ ਮਨ ਮਨਾ ਬੁਲਿਆ ਕਰ ਮਨਾ ਜਪ ਮਨ ਸਤ ਨਾਮ ਜਪ ਮਨ ਸਤ ਨਾਮ ਸਦਾ ਸਤ ਨਾਮ ਸਦਾ ਸਤ ਨਾਮ ਸਦਾ ਸਤ ਨਹੀਂ ਕਹਿਣਾ ਸਦਾ ਤੇ ਜਮਕ ਲਾ ਕੇ ਸਦਾ ਸਤਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈਐ ਹਰਿਪੁਰਖ ਨਰੰਜਨਾ ਹਲਤ ਪਲਤ ਮੁਖ ਉਜਲ ਹੋਈ ਹੈ ਇਤਿ ਸਾਮ ਨਿਤ ਧਿਆਈਐ ਹਰਿਪੁਰਖ ਨਰੰਜਨਾ ਰਹਾਉ ਜਹ ਹਰਿ ਸਿਮਰਨ ਭਇ ਤਹ ਉਪਾਦ ਗਾਤ ਕੀਨੀ ਵਡਭਾਗੀ ਹਰ ਜਪਨਾ ਸਿਮਰਨ ਨਾਣਾ ਲਾ ਜੰਦਾ ਨਾ ਬੁਲਿਆ ਕਰ ਜੀ ਹਰ ਸਿਮਰਨ ਭਇਆ ਤਹਿ ਉਪਾਦ ਗਤ ਕੀਨੀ ਬੱਡ ਭਾਗੀ ਹਰ ਜਪਨਾ ਬੱਡ ਭਾਗੀ ਹਰ ਜਪਨਾ ਜਨ ਨਾਨਕ ਕਾ ਗੁਰ ਇਹ ਮਤ ਦੀਨੀ ਜਨ ਪੁੱਲੈ ਬੋਲਨਾ ਜਨ ਨਹੀਂ ਕਹਿਣਾ ਜਨ ਜਨ ਨਾਨਕ ਕਾ ਗੁਰ ਇਹ ਮਤ ਦੀਨੀ ਜਪ ਹਰ ਪਾਵ ਜਲ ਤਰਨਾ ਤਨਸਰੀ ਮਹੱਲਾ ਚੌਥਾ ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ 함ਰੀ ਬੇਦਨਾ ਤੂੰ ਜਾਣਤਾ ਸਾਹਾ ਅਵਰ ਕੀ ਜਾਣੈ ਕੋਈ ਰਹਾਉ ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ ਤੀਰਾ ਕੀਆ ਸੱਚ ਸਭ ਹੋਏ ਝੂਠਾ ਕਿਸ ਕੋ ਆਖੀਐ ਸਾਹਾ ਦੂਜਾ ਨਹੀਂ ਕੋਈ ਸਭਨਾ ਵਿੱਚ ਤੂੰ ਵਰਤਦਾ ਸਾਹਾ ਸਭ ਤੇ ਸਭ ਤੁਝ ਹੈ ਧਿਆਵ ਹੈ ਦਿਨ ਰਾਤ ਸਭ ਤੁਝ ਹੀ ਥਾਵਹੁ ਮੰਗਦੇ ਮੇਰੇ ਸਾਹਾ ਤੂੰ ਸਭ ਨਾ ਕਰ ਹੈ ਇੱਕ ਦਾਤ ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ ਤੁਝ ਤੇ ਬਾਹਰ ਕੋਈ ਨਾਹੀ ਸਭ ਜੀਅ ਤੇਰੇ ਤੂੰ ਸਭ ਸਦਾ ਮੇਰੇ ਸਾਹਾ ਸਭ ਤੁਝ ਹੀ ਮਾਹ ਸਮਾਹੀ ਸਵਨਾ ਕੀ ਤੂੰ ਆਸ ਹੈ ਮੇਰੇ ਪਿਆਰੇ ਸਭ ਤੁਝ ਹੈ ਧਿਆਵ ਹੈ ਮੇਰੇ ਸਾਹ ਸਾਰੇ ਪਿੱਛੇ ਪਦ ਸਾਹਾ ਕੰਨੇ ਨਾਲ ਆ ਰਹੇ ਨੇ ਇੱਥੇ ਸਾਹ ਕੰਨਾ ਸਾਹ ਦੇ ਅੱਗੇ ਨਹੀਂ ਹੈ ਸਾਹ ਉਚਾਰਨ ਕਰਨਾ ਸਾਹਾ ਨਹੀਂ ਕਹਿ ਦੇਣਾ ਮੇਰੇ ਸਾਹਾ ਤੋਂ ਪਹਿਲਾਂ ਠਮਕ ਲਾ ਦੇਣੀ ਸਭਨਾ ਕੀ ਤੂੰ ਆਸ ਹੈ ਮੇਰੀ ਪਿਆਰੀ ਸਭ ਤੁਝ ਹੈ ਧਿਆਵਹਿ ਮੇਰੀ ਸਾਹ ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੀ ਸਚ ਨਾਨਕ ਕੇ ਪਾਤਸ਼ਾਹ ਨਾ ਸ੍ਰੀ ਮਹੱਲਾ ਪੰਜਵਾ ਘਰ ਪਹਿਲਾ ਚੌਪਦੀ ਇੱਕ ਓੰਕਾਰ ਸਤ ਗੁਰ ਪ੍ਰਸਾਦ ਭਾਵ ਖੰਡਨ ਦੁਖ ਭੰਜਨ ਸੁਆਮੀ ਭਗਤ ਬਚਲ ਨਿਰੰਕਾਰੇ ਜੀ ਸੁਆਮੀ ਉਚਾਰਨ ਕਰਨਾ ਸੱਸੀ ਔਂਕੜ ਐੜੀ ਕੰਨਾ ਮੰਮੀ ਬਿਹਾਰੀ ਠਾਵਾਵਾ ਸੁਆਮੀ ਉਚਾਰਨ ਕਰਨਾ ਕੋਟ ਪਰਾਧ ਮਿਟੇ ਖਿਨ ਪੀਤਰ ਜਾ ਗੁਰਮੁਖ ਨਾਮ ਸਮਾਰੇ ਮੇਰਾ ਮਨ ਲਾਗਾ ਹੈ RAM ਪਿਆਰੇ ਮੇਰਾ ਮਨ ਦੀਨ ਦਇਆਲ ਕਰੀ ਪ੍ਰਭ ਕਿਰਪ ਕਰੀ ਪ੍ਰਭ ਕਿਰਪਾ ਵਸ ਕੀਨੇ ਪੰਚ ਦੂਤਾਰੇ ਰਹਾਉ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ ਤੇਰੇ ਭਗਤ ਸੋਹ ਹੈ ਦਰਬਾਰੇ ਤੇਰੇ ਭਗਤ ਸੋਹ ਹੈ ਦਰਬਾਰੇ ਸਰਬ ਜੀ ਆ ਕੇ ਦਾਤੇ ਸੁਆਮੀ ਕਰ ਕਿਰਪਾ ਲੇਹੁ ਉਬਾਰੇ ਤੇਰਾ ਵਰਨ ਨਾ ਜਾਪੈ ਰੂਪ ਨ ਲਖੀਐ ਤੇਰੀ ਕੁਦਰਤ ਕੌਣ ਵਿਚਾਰੇ ਜਲ ਥਲ ਮਹੀਲ ਰਵਿਆ ਸ੍ਰਬ ਠਾਈ ਅਗਮ ਰੂਪ ਗਿਰਧਾਰੇ ਹਾਂਜੀ ਜਲ ਥਲ ਮਹੀਲ ਰਵਿਆ ਸ੍ਰਬ ਠਾਈ ਇਥੇ ਵਿਸਰਾਮ ਹੈ ਅਗਮ ਰੂਪ ਗਿਰ ਗਿਰਧਾਰੇ ਕੀਰਤ ਕਰਹਿ ਸਗਲ ਜਨ ਤੇਰੀ ਤੂੰ ਅਵਿਨਾਸੀ ਪੁਰਖ ਮਰਾਰੇ ਜੋ ਭਾਵੈ ਜੋ ਭਾਵੈ ਤਿਉ ਰੱਖੋ ਸੁਆਮੀ ਜਨ ਨਾਨਕ ਸਰਨ ਦੁਆਰੇ ਤਨਾਸਰੀ ਮਹੱਲਾ ਪੰਜਵਾ ਬੇਨ ਜਾਲ ਪ੍ਰਾਨ ਤਜੈ ਹੈ ਮੀਨਾ ਬਿਨ ਜਲ ਪ੍ਰਾਨ ਤਜੀ ਕਿਥੀ ਠਮਕ ਲਾਦਨੀ ਹੈ ਹੈ ਮੀਨਾ ਜੇ ਨਾ ਜਾਲ ਸਿਉ ਹੀਤ ਵਡਾਯੋ ਜਾਲ ਸਿਉ ਹੀਤ ਵਡਾਯੋ ਢੱਡੇ ਨਾਲ ਉਚਾਰਨ ਕਰਨਾ ਜੇ ਨਾ ਜਾਲ ਸਿਉ ਹੀਤ ਵਡਾਯੋ ਕਾਮਲ ਹੇਤ ਬਿਨਸੋ ਹੈ ਪਵਰਾ ਓਨ ਮਾਰਗ ਨਿਕਸ ਨਾ ਪਾਇਓ ਓਨ ਮਾਰਗ ਨਿਕਸ ਨਾ ਪਾਇਓ ਅਬ ਮਨ ਇਕਸ ਸਿਓ ਮੋਹ ਕੀਨਾ ਅਬ ਮਨ ਇਥੇ ਵਿਸਰਾਮ ਲਾਗਨਾ ਅਬ ਮਨ ਇਕਸ ਸਿਓ ਮੋਹ ਕੀਨਾ ਮਰੈ ਨਾ ਜਾਵੇ ਸਦ ਹੀ ਸੰਗੇ ਸਤਗੁਰ ਸਬਦੀ ਚੀਨਾ ਰਹਾਉ ਕਾਮ ਹੇਤ ਕੁੰਚਰ ਲੈ ਫਾਂਕਿਓ ਓਹ ਪਰਵਸ ਭਇਉ ਵਿਚਾਰਾ ਓਹ ਇਥੇ ਯਮਕ ਲਾਦਨੀ ਹੈ ਓਹ ਪਰਵਸ ਭਇਉ ਪਰਵਸ ਇਹ ਵੱਖਰਾ ਪਾਠ ਕਰਨਾ ਓਹ ਪਰਵਸ ਭਇਉ ਵਿਚਾਰਾ ਨਾਰ ਹੇਤ ਸਿਰ ਡਾਰਿਉ ਕਰੰਕਾ ਉਸ ਹੀ ਹੇਤ ਬਿਦਾਰਾ ਦੇਖ ਕਟੰਬ ਲੋਭ ਮੋਹਿਉ ਪ੍ਰਾਨੀ ਮਾਇਆ ਕਉ ਲਪਟਾਨਾ ਆਤ ਰਚਿਉ ਕਰ ਲੀਨੋ ਆਪਣਾ ਓਨ ਛੋੜ ਸਰਾਪਰ ਜਾਨਾ ਕੀ ਧਿਆਨ ਨਾਲ ਬਾਠ ਉਚਾਰਨ ਕਰਨਾ ਹੈ ਆਤ ਰਚਿਉ ਇਥਿਥਮਕ ਕਰ ਲੀਨੋ ਆਪਣਾ ਇਥੇ ਵਿਸਰਾਮ ਓਨ ਛੋੜ ਸਰਾਪਰ ਜਾਨਾ ਸਰਾਪਰ ਸਰਾਪਰ ਨਹੀਂ ਕਹਿਣਾ ਸੱਸੇ ਦੇ ਵਿੱਚ ਡੈਸ਼ ਨਹੀਂ ਦੇਣੀ ਸਰਾ ਪਰ ਯਾਨੀ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ ਲੰਮੀ ਜੀ ਆਵਾਜ਼ ਨਾਲ ਬੋਲਣਾ ਸਰਾ ਪਰ ਜਾਣਾ ਆਤ ਰਚਿਓ ਕਰ ਲੀਨੋ ਆਪਣਾ ਹੁਣ ਛੋੜ ਸਰਾ ਪਰ ਜਾਣਾ ਬਿਨ ਗੋਬਿੰਦ ਅਵਰ ਸੰਗ ਨੇਹਾ ਉਹ ਜਾਣ ਸਦ ਦੁਹੇਲਾ ਸਦਾ ਦੁਹੇਲਾ ਉਹ ਨਹੀਂ ਕਹਿਣਾ ਉਹ ਕਵਾਂਗੇ ਤਾਂ ਊੜਾ ਖੁੱਲੇ ਮੋਲ ਹਾਹੀਂ ਊੜਾ ਓਹ ਉਹ ਜਾਣ ਸਦਾ ਦੁਹੇਲਾ ਕਹੋ ਨਾਨਕ ਗੁਰ ਇਹ ਬੁਝਾਇਓ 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 ਪ੍ਰੀਤ ਪ੍ਰਭੂ ਸਾਦ ਕੇਲਾ ਸਨਾਸਰੀ ਮਹੱਲਾ ਪੰਜਵਾ ਕਰ ਕਿਰਪਾ ਦਿਓ ਮੋਹ ਨਾਮਾ ਬੰਦੰਤੇ ਛੁਟਕਾਈ ਮਨ ਤੇ ਵਿਸਰਿਓ ਸਗਲੋ ਤੰਦਾ ਗੁਰ ਕੀ ਚਰਣੀ ਲਾਇ ਸਾਧ ਸੰਗ ਚਿੰਤ ਬਿਰਾਨੀ ਛਾਡੀ ਅਹੰਗ ਬੁੱਧ ਮੋਹ ਮਨ ਵਾਸਨ ਦੇ ਕਰ ਗਢਾ ਗਾਡੀ ਅਹੰਗ ਬੁੱਧ ਮੋਹ ਮਨ ਵਾਸਨ ਇਥੇ ਵਿਸਰਾਮ ਦੇ ਕਰ ਗਢਾ ਗਾਡੀ ਰਹਾਉ ਨਾ ਕੋ ਮੇਰਾ ਦੁਸ਼ਮਨ ਰਹਾ ਨਾ ਹਮ ਕਿਸਕੇ ਬੈਰਾਈ ਭ੍ਰਮ ਪ੍ਰਸਾਰ ਪਸਾਰਿਓ ਪੀਤਰ ਸਤਗੁਰ ਤੇ ਸੂਜੀ ਪਾਈ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਦੂਰ ਪਰਾਇਓ ਮਨ ਕਾ ਬਿਰਹਾ ਤਾ ਮੇਲ ਕੀਓ ਮੇਰਾ ਰਜਨ ਬਿਨਸਿਉ ਠੀਠਾ ਅੰਮ੍ਰਿਤ ਉਠਾ ਸਬਦ ਲਗੋ ਗੁਰ ਮੀਠਾ ਏ ਠੀਠਾ ਉਚਾਰਨ ਕਰਨਾ ਢਡੇ ਨਾਲ ਕਈ ਤਦ ਦੇ ਨਾਲ ਬੋਲ ਜੰਦੇ ਆ ਠੀਠਾ ਕਹਿ ਜੰਦੇ ਹਨ ਧਿਆਨ ਨਾਲ ਠੀਠਾ ਉਚਾਰਨ ਕਰਨਾ ਬਿਨਸਿਓ ਠੀਠਾ ਅੰਮ੍ਰਿਤ ਉਠਾ ਸ਼ਬਦ ਲੱਗੋ ਗੁਰ ਮੀਠਾ ਜਾਲ ਸਲ ਮਹੀਲ ਸਰਬ ਨਿਵਾਸੀ ਨਾਨਕ ਰਮਈਆ ਢੀਠਾ ਤਨਸਰੀ ਮਹੱਲਾ ਪੰਜਵਾ ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਏ ਆਏ ਮਹਾ ਆਨੰਦ ਸਦਾ ਕਾਰ ਕੀਰਤਨ ਪੁਰਖ ਵਿਧਾਤਾ ਪਾਏ ਅਬ ਮੋਹ ਰਾਮ ਜਸੋ ਮਨ ਗਾਇਓ ਅਬ ਮੋਹ ਇਥੇ ਵਿਸਰਾਮ ਰਾਮ ਜਸੋ ਮਨ ਗਾਇਓ ਅਬ ਮੋਹ ਰਾਮ ਜਸੋ ਮਨ ਗਾਇਓ ਭਇਓ ਪ੍ਰਗਾਸ ਸਦਾ ਸੁਖ ਮਨ ਮਹਿ ਸਤ ਗੁਰ ਪੂਰਾ ਪਾਇਓ ਰਹਾਉ ਗੁਣ ਨਿਧਾਨ ਰਿਤ ਭੀਤਰ ਵਸਿਆ ਤਾ ਦੂਖ ਭਰਮ ਭਾਉ ਭਾਗਾ ਭਈ ਪ੍ਰਾਪਤ ਵਸਤ ਅਗੋਚਰ RAM ਨਾਮ ਰੰਗ ਲਾਗਾ ਚਿੰਤ ਅਚਿੰਤਾ ਸੋਚ ਅਸੋਚਾ ਸੋਗ ਲੋਭ ਸੋਗ ਲੋਭ ਮੋਹ ਥਾਕਾ ਹਉ ਮੈਂ ਰੋਗ ਮਿਟੇ ਕਿਰਪਾ ਤੇ ਹਉ ਮੈਂ ਰੋਗ ਮਿਟੇ ਕਿਰਪਾ ਤੇ ਹਉ ਮੈਂ ਰੋਗ ਮਿਟੇ ਕਿਰਪਾ ਤੇ ਜਾਮ ਤੇ ਭਏ ਵਿਬਾਕਾ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਕਹ ਨਾਨਕ ਜਿਨ ਜਮ ਤੇ ਕਾਢੇ ਤਿਸ ਗੁਰ ਕੈ ਕੁਰਬਾਨੀ ਤਨਾਸਰੀ ਮਹੱਲਾ ਪੰਜਵਾ ਜਿਸ ਕਾ ਤਾਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸਜਾਨੀ ਤੈਨਹੀ ਸੁਣਿਆ ਦੁਖ ਸੁਖ ਮੇਰਾ ਤਉ ਬਿਦ ਨੀਕੀ ਖਟਾਨੀ ਜੀਅ ਕੀ ਇਕਾ ਹੀ ਪਹਿਮਾਨੀ ਅਵਰਜਨ ਵਿਸਰਾਮ ਧਿਆਨ ਲਾਉਣਾ ਜੀ ਕੀ ਇੱਥੇ ਵਿਸਰਾਮ ਹੈ ਇਕਾ ਹੀ ਪਹਿ ਇੱਥੇ ਠਮਕ ਲਾ ਦਨੀ ਹੈ ਮਾਨੀ ਪਹਿਮਾਨੀ ਪਾਠ ਨਹੀਂ ਕਰਨਾ ਹੈ ਅਵਰਜਨ ਕਾਰ ਰਹੇ ਬਹੁ ਤੇਰੇ ਤੈਨ ਤਿਲ ਨਹੀਂ ਕੀਮਤ ਜਾਣੀ ਰਹਾਉ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰਦੀਨੋ ਮੰਤਾਨੀ ਡਿਗੈ ਨਾ ਡੋਲੈ ਦ੍ਰੇੜ ਕਰ ਰਹਿਓ ਪੂਰਨ ਹੋਇ ਤ੍ਰਿਪਤਾਨੀ ਓਏ ਜੋ ਬੀਜ ਹਮ ਤੁਮ ਕਛ ਹੋਤੇ ਬੀਜ ਓਏ ਜੋ ਬੀਜ ਹਮ ਤੁਮ ਕਛ ਹੋਤੇ ਓਏ ਜੋ ਬੀਜ ਹਮ ਤੁਮ ਕਛ ਹੋਤੇ ਤਿੰਨ ਕੀ ਬਾਤ ਬਿਲਾਨੀ ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਨਕ ਵਖਾਨੀ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਦੇ ਅਨਹਤ ਬਾਨੀ ਕਹੋ ਨਾਨਕ ਨਿਹਚਲ ਕਰ ਬਾਧਿਓ ਗੁਰ ਕੀਓ ਬੰਧਾਨ ਬੰਧਾਨੀ ਗੁਰ ਕੀਓ ਬੰਧਾਨੀ ਤਨਾਸਰੀ ਮਹੱਲਾ ਪੰਜਵਾ ਵੱਡੇ ਵੱਡੇ ਰਾਜਨ ਅਰ ਭੂਮਨਾ ਤਾਂ ਕੀ ਤ੍ਰਿਸਨ ਨਾ ਬੂਝੀ ਬੂਝੀ ਪਾਦ ਪੂਲਾ ਹੀ ਉਚਾਰਨ ਕਰਨਾ ਬੂਝੀ ਨਹੀਂ ਕਹਿਣਾ ਲਪਟ ਰਹੇ ਮਾਇਆ ਰੰਗ ਮਾਤੀ ਲੋਚਨਾ ਕਛੂ ਨ ਸੁਜੀ ਸੁਜੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਬਿਖਿਆ ਮਹਿ ਕਿਨਹੀ ਤ੍ਰਿਪਤ ਨ ਪਾਈ ਬਿਖਿਆ ਮਹਿ ਇਥਿ ਵਿਸਰਾਮ ਕਿਨਹੀ ਇਥਿ ਯਮਕਲਾ ਦਿੰਨੀ ਹੈ ਤ੍ਰਿਪਤ ਨ ਪਾਈ ਜਿਉ ਪਾਵਕ ਈਦਨ ਨਹੀਂ ਧਰਾਪੈ ਬੇਨ ਹਰ ਕਹਾ ਅਗਾਈ ਰਹਾਉ ਦਿਨ ਦਿਨ ਕਰਤ ਭੋਜਨ ਬਹੁ ਬਿੰਜਨ ਤਾ ਕੀ ਮਿਟੈ ਨਾ ਭੂਖਾ ਉਦਮ ਕਰੈ ਸਵਾਨ ਕੀ ਨਿਆਈ ਚਾਰੇ ਕੁੰਟਾ ਕੋਖਾ ਕਾਮਵੰਤ ਕਾਮੀ ਬਹੁ ਨਾਰੀ ਪਰ ਗ੍ਰਿਹ ਜੋਹ ਨ ਚੂਕੈ ਪਰ ਗ੍ਰਿਹ ਜੋਹ ਇਤਿ ਠਮਕ ਨ ਚੂਕੈ ਦਿਨ ਪ੍ਰਤ ਕਰੈ ਕਰੈ ਪਛਤਾਪੈ ਸੋਗ ਲੋਭ ਮਹਿ ਸੂਕੇ ਹਰ ਹਰ ਨਾਮ ਅਪਾਰ ਅੰਬੂਲਾ ਅੰਮ੍ਰਿਤ ਏਕ ਨਿਧਾਨਾ ਸੂਖ ਸਹਿਜ ਆਨੰਦ ਸੰਤਨ ਕੈ ਨਾਨਕ ਗੁਰ ਤੇ ਜਾਨਾ ਤਨਾਸਰੀ ਮਹੱਲਾ ਪੰਜਵਾ ਲਵਨ ਲਗਨ ਕੋ ਹੈ ਕਛੂਐ ਜਾ ਕਉ ਫਿਰ ਇਹੁ ਤਾਵੈ ਜਾ ਕਉ ਗੁਰ ਦੀਨੋ ਇਹ ਅੰਮ੍ਰਿਤ ਤਿਸ ਹੀ ਕੋ ਬਨ ਆਵੇ ਜਾ ਕਉ ਗੁਰ ਦੀਨੋ ਇਹੋ ਅੰਮ੍ਰਿਤ ਤਿਸ ਹੀ ਕੋ ਬਨ ਆਵੇ ਜਾ ਕਉ ਗੁਰ ਦੀਨੋ ਇਹੋ ਅੰਮ੍ਰਿਤ ਤਿਸ ਹੀ ਕੋ ਬਨ ਆਵੇ ਜਾ ਕਉ ਆਇਓ ਏਕ ਰਸਾ ਖਾਣ ਪਾਣ ਆਣ ਨਹੀਂ ਖੁਦਿਆ ਤਾ ਕੈ ਚਿਤ ਨ ਬਸਾ ਖਾਣ ਪਾਣ ਆਣ ਨਹੀਂ ਖੁਦਿਆ ਤਵਾ ਕੈ ਚਿਤ ਨ ਬਸਾ ਰਹਾਉ ਮੌਲਯੋ ਮਨ ਤਨ ਹੋਇਓ ਹਰਿਆ ਏਕ ਬੂੰਦ ਜਿਨ ਪਾਈ ਬਰਨ ਨ ਸਾਕਉ ਉਸਤਤ ਤਾ ਕੀ ਕੀਮਤ ਕਹਿਣ ਨ ਜਾਈ ਕਾਲ ਨ ਮਿਲਿਓ ਸੇਵ ਨ ਮਿਲਿਓ ਮਿਲਿਓ ਆਏ ਅਚਿੰਤਾ ਜਾ ਕਉ ਦਇਆ ਕਈ ਮੇਰਾ ਠਾਕੁਰ ਤਿਨ ਗੁਰਹਿ ਕਮਾਨੋ ਮੰਤਾ ਦੀਨ ਦਇਆਲ ਸਦਾ ਕਿਰਪਾਲਾ ਦਇਆਲ ਜਿੱਦੇ ਦਲਾਵਾਂ ਲਾ ਕੇ ਦੀਨ ਦਇਆਲ ਸਦਾ ਕਿਰਪਾਲਾ ਦੀਨ ਦਇਆਲ ਸਦਾ ਕਿਰਪਾਲਾ ਸਰਬ ਜੀਆ ਪ੍ਰਤ ਪਾਲਾ ਊਤ ਪੋਤ ਨਾਨਕ ਸੰਗ ਰਵਿਆ ਜਿਉ ਮਾਤਾ ਬਾਲ ਗੋਪਾਲਾ ਜਿਉ ਮਾਤਾ ਬਾਲ ਗੋਪਾਲਾ ਤਨਾਸਰੀ ਮਹੱਲਾ ਪੰਜਵਾ ਬਾਰ ਜਾਓ ਗੁਰ ਆਪਣੇ ਉਪਰ ਜਿਨ ਹਰ ਹਰ ਨਾਮ ਦਰੜਾਇਆ ਮਹਾ ਉਦਿਆਨ ਅੰਧਕਾਰ ਮਹਿ ਜਿਨ ਸਿੱਧਾ ਮਾਰਗ ਦਿਖਾਇਆ ਹਮਰੇ ਪ੍ਰਾਨ ਗੋਪਾਲ ਗੋਬਿੰਦ ਈਹਾ ਉਹਾ ਸਰਬ ਥੋਕ ਕੀ ਜਿਸੈ ਹਮਾਰੀ ਤਿੰਦ ਰਹਾਉ ਜਾ ਕੈ ਸਿਮਰਨ ਸਰਬ ਨਿਧਾਨਾ ਮਾਨ ਮਹਤ ਮਤ ਪੂਰੀ ਮਾਨ ਮਹਤ ਪਤ ਪੂਰੀ ਮਾਨ ਮਹਤ ਪਤ ਪੂਰੀ ਨਾਮ ਲੈਤ ਕੋਟ ਅਗਨਾਸੇ ਭਗਤ ਬਾਛੈ ਸਭ ਧੂਰੀ ਸਰਬ ਮਨੋਰਥ ਜੇ ਕੋ ਚਾਹੈ ਸੇਵੈ ਏਕ ਨਿਧਾਨਾ ਪਾਰ ਬ੍ਰਹਮ ਅਪਰੰਪਰ ਸੁਆਮੀ ਸਿਮਰਤ ਪਾਰ ਪ੍ਰਾਨਾ ਸੀਤਲ ਸਾਤ ਮਹਾ ਸੁਖ ਪਾਇਆ ਸੰਤ ਸੰਗ ਰਹਿਓ ਓਲਾ ਭਰਤਾਨ ਸੰਚਨ ਹਰ ਨਾਮ ਭੋਜਨ ਏਹੋ ਨਾਨਕ ਕੀਨੋ ਚੋਲਾ ਖੋਲਾ ਏਹੋ ਨਾਨਕ ਕੀਨੋ ਚੋਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ